Punjab ਦੇ ਵਿੱਚ ਲਗਾਤਾਰ ਬੱਚਿਆਂ ਦੀ ਖਰਾਬ ਚਾਕਲੇਟਾਂ ਜਾਂ ਕੇਕ ਖਾਣ ਦੇ ਨਾਲ ਸਿਹਤ ਖਰਾਬ ਹੋਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ। ਦ- ਦਰਅਸਲ ਬੀਤੇ ਦਿਨੀ ਪਟਿਆਲਾ ਦੇ ਵਿੱਚ ਇੱਕ ਬੱਚੀ ਦੇ ਵੱਲੋਂ ਅ, ਕੇਕ ਖਾਇਆ ਗਿਆ, ਜਿਸ ਕਾਰਨ ਉਹ ਸਾਨੂੰ ਅਲਵਿਦਾ ਆਖੀ, ਤੇ ਕੱਲ ਇੱਕ ਲੁਧਿਆਣਾ ਤੋਂ ਮਾਮਲਾ ਸਾਹਮਣੇ ਆਇਆ ਜਿੱਥੇ ਬੱਚੀ ਦੀ ਚਾਕਲੇਟ ਖਾਣ ਦੇ ਨਾਲ ਤਬੀਅਤ ਖਰਾਬ ਹੋਈ ਹੈ। ਇਸ ਤੋਂ ਇਲਾਵਾ ਜੇਕਰ ਨਰਾਤਿਆਂ ਦੀ ਗੱਲ ਕਰੀਏ ਤਾਂ ਜਲਾਲਾਬਾਦ ਦੇ ਵਿੱਚ ਗੱਟੂ ਦਾ ਆਟਾ ਖਾਣ ਦੇ ਕਰਕੇ ਕਈ ਅ, ਜਿਹੜੇ ਲੋਕ ਨੇ ਉਹ ਬਿਮਾਰ ਹੋ ਗਏ ਸੀ। ਮੰਦਿਰ ਦੇ ਵਿੱਚ ਇੱਕ ਪ੍ਰਸ਼ਾਦ ਦਿੱਤਾ ਗਿਆ, ਜਿਸ ਆਟੇ ਦਾ ਇਸਤੇਮਾਲ ਕੀਤਾ ਗਿਆ ਸੀ ਉਹ ਆਟਾ ਹੀ ਐਕਸਪਾਇਰੀ ਡੇਟ ਸੀ, ਜਿਸ ਤੋਂ ਬਾਅਦ ਹੁਣ ਫਿਰੋਜ਼ਪੁਰ ਦੇ ਵਿੱਚ ਸਿਹਤ ਵਿਭਾਗ ਐਕਟਿਵ ਦਿਖਾਈ ਦੇ ਰਿਹਾ, ਐਕਸ਼ਨ ਮੋਡ ਦੇ ਵਿੱਚ ਦਿਖਾਈ ਦੇ ਰਿਹਾ। ਇੱਕ ਦੁਕਾਨ ਦੇ ਵਿੱਚ ਉਹਨਾਂ ਦੇ ਵੱਲੋਂ ਚੈਕਿੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਉਸ ਦੁਕਾਨ ਦੇ ਖਿਲਾਫ ਕੰਪਲੇਂਟਾਂ ਮਿਲ ਰਹੀਆਂ ਸੀ, ਸ਼ਿਕਾਇਤਾਂ ਮਿਲ ਰਹੀਆਂ ਸੀ, ਜਿਸ ਤੋਂ ਬਾਅਦ ਐਕਸ਼ਨ ਮੋਡ ਦੇ ਵਿੱਚ ਸਿਹਤ ਵਿਭਾਗ ਦੀ ਟੀਮ ਉੱਥੇ ਪਹੁੰਚੀ ਤੇ ਉੱਥੇ ਅ, ਸਾਰੀਆਂ ਅ, ਜਿਹੜੀਆਂ ਚੀਜ਼ਾਂ ਨੇ ਉਹਨਾਂ ਦਾ ਸੈਂਪਲ ਭਰੇ ਗਏ, ਨਾਲੇ ਉਹਨਾਂ ਦੀ ਐਕਸਪਾਇਰੀ ਡੇਟ ਚੈੱਕ ਕੀਤੀ ਗਈ।
As per message from Principal Secretary, uh, Secretary Health Secretary, sir, and uh, Commissioner of Food, we received a message to check the shop uh, near the uh, Bhagat Sweet. We have uh, taken the samples.
Sir, Ki Ki sample ਕੀਤੇ ਨੇ?
ਸੈਂਪਲ ਲੈ ਰਹੇ ਹਾਂ, ਸ਼- ਅਹ, ਉਹਦੀ ਡਿਟੇਲ ਬਾਅਦ ਚ ਮਿਲੇਗੀ। ਫਿਲਹਾਲ ਉਹ ਸੈਂਪਲਿੰਗ ਹੋ ਰਹੀ ਹੈ।
ਸਰ, ਕੁਝ ਸਮਾਂ ਪਹਿਲਾਂ ਵੀ ਐਸੇ ਦੁਕਾਨ ਤੇ ਜਿਹੜੀ ਹੈ ਚੈਕਿੰਗ ਕੀਤੀ ਗਈ ਸੀ, ਦੇਖਣ ਚ ਆਇਆ ਸੀਗਾ।
ਹਾਂ, ਦਸ ਤਰੀਕ ਨੂੰ ਦਸ ਤਰੀਕ ਨੂੰ ਇੱਥੇ।
ਸਰ, ਦੁਬਾਰਾ ਐਸੇ ਦੁਕਾਨ ਤੇ ਚੈਕਿੰਗ ਕੀਤੀ ਕਿ ਉਦੋਂ ਸੈਂਪਲ ਪੂਰੇ ਲਿੱਤੇ ਨਹੀਂ ਗਏ ਸੀ?
ਨਹੀਂ, ਸੈਂਪਲ ਪੂਰੇ ਲਿੱਤੇ ਗਏ ਸੀਗੇ, ਪਰ ਕਿਸੇ ਨੇ ਦੁਬਾਰਾ ਕੰਪਲੇਂਟ ਕਰ ਦਿੱਤੀ ਹੈ ਤੇ ਇਸ ਕਰਕੇ ਸਾਨੂੰ ਦੁਬਾਰਾ ਆਰਡਰ ਆਏ। ਉਹ
ਉਦੋਂ ਵੀ ਸਰ ਕੋਈ ਸੈਂਪਲ ਸੁੰਪਲ ਫੇਲ ਪਾਇਆ ਗਿਆ ਸੀਗਾ?
ਨਹੀਂ, ਉਹ ਅਜੇ ਭੇਜੇ ਗਏ, ਰਿਪੋਰਟ ਆਉਣੀ ਬਾਕੀ ਹੈ।
ਸਰ, ਰਿਪੋਰਟ ਕੀ ਆਏਗੀ, ਉਸ ਦੇ ਆਧਾਰ ਤੇ ਜੋ ਵੀ ਬਣਦੀ ਕਾਰਵਾਈ।
ਹਾਂ, ਜੋ ਵੀ ਰਿਪੋਰਟ ਆਏਗੀ ਉਸ ਦੇ ਆਧਾਰ 'ਤੇ ਆਪਾਂ ਜੋ ਵੀ ਅ, ਕਾਰਵਾਈ ਕਰਨੀ ਹੈ ਉਹ ਕੀ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ ਸਰ?
ਜੇ ਸੈਂਪਲ ਸਬ ਸਟੈਂਡਰਡ ਆਵੇ ਤੇ ਏ ਡੀ ਸੀ ਕੋਡ ਚੱਲਦਾ, ਜੇ ਅਨਸੇਫ ਆਵੇ ਤਾਂ ਸੀ ਜੀ ਐਮ 'ਚ ਲੱਗਦਾ ਕੋਡ।